ਆਲਸ ਨੂੰ ਚੱਡਣਾ ਪਏਗਾ ਇੱਕ ਸਾਡੇ ਸੁਨਾਨਦੇ ਸਨ ਦੋ ਅਮਲੀ ਕਿਤੇ ਸੜਕ ਤੇ ਪਏ ਸਨ ਸਵੇਰੇ ਬੰਦਾ ਗੱਡਾ ਲੈ ਕੇ ਆ ਗਿਆ ਉਹ ਕਹਿੰਦਾ ਨਕਮਿਓ ਪਰਾਂ ਹਟੋ ਮੈਂ ਗੱਡਾ ਕੱਢਣਾ ਤੁਸੀਂ ਰਾਹ 'ਚ ਡਿੱਗੇ ਪਏ ਹੋ ਇੱਕ ਬੋਲਿਆ ਗਰਦਨ ਚੁੱਕ ਕੇ ਕਹਿੰਦਾ ਮੇਰੀਆਂ ਲੱਤਾਂ ਪਕੜ ਕੇ ਤਰੀਕੇ ਪਰਾਂ ਕਰਦੇ ਤੇ ਮੂਰਖ ਖਾਲਸੀ ਆ ਇਹਨੇ ਕੋਈ ਨਹੀਂ ਉੱਠਣਾ ਉਹ ਕਹਿੰਦਾ ਵਾਹ ਪਿਉ ਉਹਦੇ ਪੁੱਤਰਾ ਤੂੰ ਹੀ ਬੜਾ ਉਤਮੀਕ ਤੇਰਾ ਉਦਮ ਇਹ ਨਹੀਂ ਸਿਰਫ ਗਰਦਨ ਚੁੱਕ ਕੇ ਹੀ ਕਿਹਾ ਹੈ ਨਾ ਕਿ ਮੇਰੀ ਲੱਤ ਖਿੱਚ ਕੇ ਪਰਾਂ ਕਰਦੇ ਨੇ ਕੋਈ ਨਹੀਂ ਉੱਠਣਾ ਇਹ ਹਾਲ ਸਿੱਖ ਬੇਨਤੀ ਕਰਾਂ ਮਨ ਨੂੰ ਖਾਲੀ ਦੀ ਤਰ੍ਹਾਂ ਉਦਮੀ ਵੱਤਰ ਸੰਭੀਏ ਗੁਰਮਖੋ ਤੇ ਇਹ ਗੱਲ ਹੋਰ ਪੱਕੀ ਜੇ ਮੈਂ ਵੈਗੁਰੂ ਜੀ ਗੁਰੂ ਸਾਹਿਬ ਤੇ ਭਰੋਸਾ ਕਰਕੇ ਕਹਿਣਾ ਜਿੰਨੀ ਮਰਜੀ ਮੁਸੀਬਤ ਰੁਕਾਵਟ ਜਿੰਨੀ ਮਰਜੀ ਆ ਜਾਏ ਅੰਮ੍ਰਿਤ ਵੇਲੇ ਉੱਠ ਕੇ ਨੇਮ ਨਾ ਟੁੱਟਣ ਦਿਓ ਗੁਰੂ ਸੱਚ ਏਵੇਂ ਸੂਲੀ ਦੀ ਵੀ ਸੂਲ ਬਣਾ ਕੇ ਰੱਖ ਦਿੰਦਾ ਅੰਮ੍ਰਿਤ ਵੇਲੇ ਦਾ ਵੱਤਿਆ ਤਾਂ ਭਗਤ ਖਾਂਦੇ ਆ ਫਿਰ ਬੇਨਤੀ ਹੈ ਮਨ ਖਾਲੀ ਕਿਰਸਾਣੀ ਕਰਨੀ ਉੱਚੇ ਆਚਰਨ ਨੂੰ ਸੰਧ ਬਣਾ ਮਨ ਖਾਲੀ ਕਿਰਸਾਣੀ ਕਰਨੀ ਸ੍ਰਮ ਪਾਣੀ ਮਿਹਨਤ ਦਾ ਪਾਣੀ ਪਾ ਹੋਏ ਤਨ ਖੇਤ ਸ਼ਰੀਰ ਨੂੰ ਪੈਲੀ ਬਣਾ ਧਰਤੀ ਬਣਾ ਨਾਮ ਬੀਜ ਅੰਮ੍ਰਿਤ ਵੇਲੇ ਨਾਮ ਨੂੰ ਬੀਜ ਸੰਤੋਖ ਸੁਹਾਗਾ ਸੁਹਾਗੇ ਤੋਂ ਬਣਾ ਬੀਜ ਨਹੀਂ ਕਦੀ ਪੁੰਗਰਦਾ ਜੀ ਫਿਰ ਬੇਨਤੀ ਸੁਹਾਗਾ ਸ਼ਾਇਦ ਤੁਸੀਂ ਸੁਣਿਆ ਹੋਣਾ ਹੈ ਮੈਨੂੰ ਕਈ ਵਾਰੀ ਸਮੱਸਿਆ ਹੁੰਦੀ ਸ਼ਹਿਰ 'ਚ ਕਥਾ ਕਰਦਿਆਂ ਨਾ ਸੁਹਾਗੇ ਦਾ ਪਤਾ ਨਹੀਂ ਹੁੰਦਾ ਕਈਆਂ ਉਹ ਸੁਨਾਰ ਵੀਰ ਸੁਹਾਗਾ ਦੂਜਾ ਸਮਝਦੇ ਆ ਕਾਮਕ੍ਰੋਧ ਕਾਇਆ ਕੋ ਗਲੈ ਜਿਉ ਕੰਚਨ ਉਹ ਸੁਹਾਗਾ ਢਾਲੇ ਉਹ ਸੁਹਾਗਾ ਫੇਰੀਏ ਸੁਹਾਗਾ ਵੈਸੇ ਲੱਕੜ ਦਾ ਬਣਿਆ ਸੀ ਜੀ ਬਲਦਾਂ ਪਿੱਛੇ ਵੀ ਪਾਉਂਦੇ ਸਨ ਜਦੋਂ ਬੀਜ-ਬੀਜ ਦੇਣਾ ਨਾ ਛੱਟਾ ਦੇਣਾ ਤੇ ਉਹ ਤੇ ਉੱਤੇ ਫਿਰ ਸੁਹਾਗਾ ਫੇਰਿਆ ਜਾਂਦਾ ਸੀ ਜ਼ਮੀਨ ਨੂੰ ਪੱਧਰੀ ਕਰ ਲਈ ਤੇ ਬੀਜ ਉੱਤੇ ਮਿੱਟੀ ਪਾਣ ਲਈ ਜਿਹੜਾ ਬੀਜ ਦੇਣ ਤੋਂ ਬਾਅਦ ਖਿਲਾਰਨ ਤੋਂ ਬਾਅਦ ਖੁੱਲਾ ਰਹਿ ਜਾਏਗਾ ਉਹਨੇ ਬੱਤਰ ਖੂਨ ਦੇ ਬਾਅਦ ਯੁੱਧ ਵੀ ਘਟ ਜਮਣਾ ਜਾਂ ਉਹਨੂੰ ਪੰਛੀ ਖਾਏਗਾ ਜਾਂ ਅੰਕੁਰ ਸੁੱਕ ਜਾਏਗਾ ਜਿਹੜਾ ਬੀਜ ਪਾ ਕੇ ਵਖਾਵਾ ਨਹੀਂ ਕਰਦਾ ਸਬਰ ਦਾ ਸੁਹਾਗਾ ਫੇਰ ਦਿੰਦਾ ਜੱਪਿਆ ਤੇ ਰੌਲਾ ਕਾਦਾ ਇਹਨੇ ਸਾਲ ਹੋ ਗਿਆ ਜੀ ਗੁਰਦੁਰੀਆ ਹੁੰਦਿਆਂ ਗੁਰੂ ਕਹਿੰਦਾ ਛੱਡ ਜ਼ਿਮੀਂਦਾਰ ਕਿਸਾਨ ਖੇਤੀ ਕਰਨ ਵਾਲਾ ਬੀਜ ਪਾ ਕੇ ਸਬਰ ਨਾਲ ਸੁਹਾਗਾ ਫੇਰ ਕੇ ਵੇਟ ਕਰਦਾ ਤੂੰ ਵੀ ਬੰਦਗੀ ਕਰਕੇ ਸੰਤੋਖ ਦਾ ਸੁਹਾਗਾ ਫੇਰ ਦੇ ਜਿਵੱਤਰ ਸੰਭਲਿਆ ਤੇ ਇੱਕ ਦਿਨ ਫਸਲ ਜ਼ਰੂਰ ਨਿਕਲੇਗੀ ਉੱਥੇ ਸ਼ਬਦ ਕਹਿ ਵਿਖਾਵਾ ਨਾ ਕਰ ਨਾਮ ਵੀ ਸੰਤੋਖ ਸੁਹਾਗਾ ਸੇ ਘਰ ਭਾਗਤ ਹਮ ਤਨਵੰਤ ਭਾਗਤ ਸਚਨਾ ਸੇ ਕਰ ਭਾਗਤ ਦੇਖ ਬਾਬਾ ਮਾਇਆ ਸਾਥ ਨਾ ਹੋਏ ਇਨ ਮਾਇਆ ਜਗ ਮੋਇਆ ਵਿਰਲਾ ਬੂਝੈ ਕੋਈ ਰਹਾਓ ਅਗਲੀ ਗੱਲ ਦੁਕਾਨਦਾਰ ਵਾਲੀ ਖਾਣ ਹਟ ਕਰ ਆਰ ਜਾ ਸੱਚ ਨਾਮ ਕਰ ਵਥ ਖਾਣ ਦਾ ਮਤਲਬ ਘਟਦਾ ਹੋਇਆ ਹਟਦਰ ਤੇ ਹੱਟੀ ਜਿਹੜੀ ਉਮਰ ਦਾ ਵਕਤ ਸਮਾਂ ਤੈਨੂੰ ਮਿਲਿਆ ਜਨਮ ਤੋਂ ਘਟਣਾ ਸ਼ੁਰੂ ਹੋ ਗਿਆ ਜਿਹੜੇ ਤੇਰੇ ਸਵਾਸ ਘਟਦੇ ਪਏ ਨੇ ਇਸ ਉਮਰ ਨੂੰ ਆਰਜਾ ਨੂੰ ਖੱਟੀ ਬਣਾ ਘੱਟ ਦੀ ਕੋਈ ਉਮਰ ਨੂੰ ਦੁਕਾਨ ਬਣਾ ਹਾਣ ਹਟ ਕਰ ਕਰਵਾਰ ਜਾ ਆਰ ਜਾ ਸੱਚ ਨਾਮ ਕਰ ਵਥ ਸੱਚੇ ਨਾਮ ਦੀ ਵਥ ਦੁਕਾਨ ਚ ਸੁਆਸਾਂ ਜੁਬਾ ਉਮਰ ਜੁਬਾ ਹਾਣ ਹਟ ਕਰ ਆਰ ਜਾ ਸੱਚ ਨਾਮ ਕਰ ਵਥ ਅਗਲਾ ਬਚਨੇ ਦੀ ਸੁਰਤ ਸੋਚ ਕਰ ਭਾਂਡ ਸਾਲ ਭਾਂਡ ਸਾਲ ਅਜੇ ਵੀ ਕਈ ਕਰਿਆਨਿਆਂ ਦੀਆਂ ਦੁਕਾਨਾਂ ਤੇ ਪੀਪੇ ਪਿਆ ਜੀ ਹਨ ਉਹਦੇ ਵਿੱਚ ਵੱਖ-ਵੱਖ ਸਮਾਨ ਪਾਇਆ ਹੈ ਗੁਰੂ ਸਾਹਿਬ ਕਹਿੰਦੇ ਨੇ ਆਪਣੀ ਸੁਰਤ ਦਾ ਪੀਪਾ ਬਣਾ ਆਪਣੀ ਸੁਰਤ ਦਾ ਭਾਂਡਾ ਬਣਾ ਸੁਰਤ ਦੇ ਭਾਂਡੇ ਵਿੱਚ ਜਿਵੇਂ ਇੱਕ ਕਰਿਆਨੇ ਵਾਲਾ ਭਾਂਡੇ ਵਿੱਚ ਆਪਣਾ ਸਮਾਨ ਪਾਉਂਦਾ ਹੈ ਤੂੰ ਸੁਰਤ ਦੇ ਭਾਂਡੇ ਵਿੱਚ ਰੱਬ ਦਾ ਨਾਮ ਪਾ ਲੈ ਤੇ ਸੱਚੀ ਮੁੱਚੀ ਦੁਕਾਨਦਾਰ ਬਣ ਜਾਏ। ਥਾਣ ਹਟ ਕਰ ਆਰ ਜਾ ਸੱਚ ਨਾਮ ਕਰ ਵਥ ਸੁਰਤ ਸੋਚ ਕਰ ਭਾਂਡਾ ਸਾਲ ਤਿਸ ਵੇ ਤਿਸ ਨੂੰ ਰੱਖ ਫਿਰ ਅਗਲਾ ਬਚਨ ਵਣ ਜਾ ਰਿਆਂ ਸੋ ਵਣਜ ਕਰ ਲੈ ਲਾਹਮਣ ਹਸ ਦੁਕਾਨਦਾਰ ਬੈਠੇ ਦੁਕਾਨ ਤੇ ਵੇਖੋ ਸਤਿਗੁਰੂ ਨੇ ਦੁਕਾਨਦਾਰ ਦੀ ਸੈਕੀ ਕੀ ਬੈਠੇ ਜਦੋਂ ਸੜਕ ਤੋਂ ਗਲੀ ਤੋਂ ਕ ਨਿਕਲਦਾ ਨਾ ਦੁਕਾਨ ਗੁਰੂ ਸਾਹਿਬ ਕਹਿੰਦੇ ਉਹਦੇ ਮਨ ਚ ਇੱਕ ਵਾਰੀ ਫੁਰਨਾ ਜ਼ਰੂਰ ਉੱਠਦਾ ਹੈ ਕਿ ਜਿਹੜਾ ਬੰਦਾ ਤੁਰਿਆ ਹੁੰਦਾ ਕਿਤੇ ਮੇਰੀ ਦੁਕਾਨ ਤੇ ਤੇ ਨਹੀਂ ਹੁੰਦਾ ਫੇ ਉੱਠਦਾ ਹੈ ਨਾ ਵੀ ਕਿਤੇ ਮੇਰੇ ਵੱਲ ਤਾਂ ਨਹੀਂ ਆ ਰਿਹਾ ਮਹਾਰਾਜ ਕਹਿੰਦੇ ਨੇ ਸੜਕ ਤੇ ਲੰਘਦੇ ਹਰ ਬੰਦੇ ਵਿੱਚੋਂ ਤੈਨੂੰ ਗਾਂਖ ਦਿਸਦਾ ਪਰ ਹੁੰਦਾ ਟਾਵਾ ਟਾਵੇਂ ਗਾਂਖ ਜਦੋਂ ਮੀਤੂ ਸੰਸਾਰ ਵਿੱਚ ਤੁਰ ਇਸ ਤਰ੍ਹਾਂ ਤੁਰ ਵੀ ਕੋਈ ਰੱਬ ਦੀ ਬੰਦਗੀ ਕਰਨ ਵਾਲਾ ਗਾਖ ਮਿਲ ਗਿਆ ਤੇ ਹੋ ਸਕਦਾ ਮੇਰੇ ਨਾਲ ਇਹਦਾ ਵਣਜ ਚੱਲ ਪਵੇ ਵਣ ਜਾ ਰਿਆਂ ਸੋ ਵਣਜ ਕਰ ਲੈ ਲਾਹ ਮਨ ਖਸ ਅਗਲਾ ਬਚਨ ਸੁਣ શાਸਤ ਸੌਦਾਗਰੀ ਧਰਮ ਗ੍ਰੰਥ ਸੁਣ ਇਹਦਾ ਵਪਾਰ ਕਰ ਸਤ ਘੋੜੇ ਲੈ ਚੱਲ ਉੱਚੇ ਆਚਰਨ ਦੇ ਘੋੜੇ ਦੀ ਸਵਾਰੀ ਕਰ ਜੇ ਵਪਾਰ ਕਰਨਾ ਹੈ ਤੂੰ ਸੁਣ શાਸ ਸੌਦਾਗਰੀ ਸਤ ਘੋੜੇ ਲੈ ਚੱਲ ਖਰਚ ਬਨ ਚੰਗਿਆਈਆਂ ਆਪਣੇ ਪੱਲੇ ਚੰਗੇ ਗੁਣ ਹੁਣ ਇੱਥੇ ਚੰਗਿਆਈਆਂ ਦਾ ਅਰਥ ਵਖਾਵੇ ਵਾਲੀਆਂ ਚੰਗਿਆਈਆਂ ਨਹੀਂ ਸੱਚਮੁੱਚ ਜੋ ਗੁਰੂ ਨੇ ਕਿਹਾ ਚੰਗੇ ਗੁਣਾ ਦਾ ਖਰਚ ਬਣ ਖਰਚ ਬਣ ਚੰਗਿਆਈਆਂ ਲੈ ਲਾਹ ਮੰਨ ਹਸ ਨਿਰੰਕਾਰ ਕੇ ਦੇਸ਼ ਜਾਏ ਮਹਾਰਾਜ ਕਹਿੰਦੇ ਨੇ ਲੈ ਲਾਇਆ ਲਾਹ ਮੰਨ ਖਸ ਤੇਰਾ ਅੰਦਰ ਜਿਹੜਾ ਉਹ ਪ੍ਰਸੰਨ ਹੋਵੇਗਾ ਅਖੀਰ ਤੇ ਕਿਹਾ ਲਾਏ ਚਿੱਤ ਕਰ ਚਾਕਰੀ ਮਨ ਨਾਮ ਕਰ ਕੰਮ ਬਨ ਬਦੀਆਂ ਕਰ ਤਾਮਣੀ ਤਾਕੋ ਆਖੇ ਧਨ ਨਾਨਕ ਵੇਖੇ ਨਦਰ ਕਰ ਚੜ੍ਹੈ ਚੁਗਣ ਵੰ ਚਿਤ ਲਾ ਕੇ ਚਾਖਰੀ ਕਰ ਬਦੀਆਂ ਤੋਂ ਆਪਣੇ ਆਪ ਨੂੰ ਰੋਕ ਮੈਂ ਬੇਨਤੀ ਕਰਾਂਗਾ ਗੁਰਮਖੋ ਇੱਕ ਤਰੀਕਾ ਹੈ ਫਿਰ ਵੀ ਅਰਜ਼ ਹੈ ਮੰਨ ਲੋ ਕਿ ਅੱਲਾ ਮੈਂ ਤੁਹਾਨੂੰ ਉਪਦੇਸ਼ ਨਹੀਂ ਦੇ ਰਾ ਕਥਾਵਾਚ ਕੋਣ ਕਰਕੇ ਵੈਸੇ ਪ੍ਰਚਾਰਕ ਹੋਣਾ ਰੱਬ ਦੀ ਬੜੀ ਕਿਰਪਾ ਹੈ ਹੌਮੇ ਦਾ ਕੀੜਾ ਵੱੜ ਜਾਏ ਤੇਦੂ ਵੱਡੀ ਬਿਮਾਰੀ ਕੋਈ ਨਹੀਂ ਜੀ ਮੈਂ ਗੁਰੂ ਸਾਹਿਬ ਦੀ ਜੁਰੀ ਚ ਕਹਿੰਦਾ ਮੈਂ ਸੱਚ ਕਹਿ ਰਿਹਾ ਕਿਉਂਕਿ ਸਾਨੂੰ ਚਿਹਰੇ ਉਤਸ਼ਾਹਤ ਕਰਦੇ ਨੇ ਵਾਹ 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 ਉਤਸ਼ਾਹਤ ਕਰਦੀ ਹੈ ਜਦੋਂ ਉਸਤਤ ਵਿੱਚ ਬੰਦਾ ਫੁੱਲਣਾ ਸ਼ੁਰੂ ਹੋ ਜਾਏ ਨਾ ਇਹ ਗੱਲ ਯਾਦ ਰੱਖਿਓ ਆਹستہ ਆਹستہ ਕਹਿੰਦੀ ਖਲਾ ਜਾਣ ਲੱਗ ਪੈਂਦਾ ਕਿਉਂਕਿ ਜਿੰਨਾ ਉਸਤਤ ਵਿੱਚ ਬੰਦਾ ਫੁੱਲੇਗਾ ਉਹਨਾਂ ਨਿੰਦਿਆ ਵਿੱਚ ਥੱਲੇ ਡਿੱਗ ਪਏਗਾ ਕਿਉਂਕਿ ਮਾਨਸਿਕ ਅਵਸਥਾ ਉਹਦੀ ਹੋਜੀ ਬਣ ਜਾਂਦੀ ਹੈ ਪਰ ਪ੍ਰਚਾਰਕ ਹੋਣ ਦੇ ਨਾਤੇ ਮੈਂ ਕਹਾਂਗਾ ਆਪਾਂ ਨਾ ਦੁਕਾਨ ਤੇ ਬੈਠਿਆ ਨਾ ਚਲੋ ਕਿੰਨੇ ਸਾਹਮਣੇ ਟੀਵੀ ਲੱਗਾ ਜੀ ਕੀਰਤਨ ਚੱਲਦਾ ਰਹਿੰਦਾ ਗੁਰਮਖੋ ਉੱਥੇ ਜਿੰਨਾ ਮਰਜ਼ੀ ਚੱਲਦਾ ਰਹੇ ਜਿੰਨੀ ਦੇਰ ਤੱਕ ਅੰਦਰ ਵਾਲੀ ਸੀੜੀ ਨਹੀਂ ਚੱਲਦੀ ਉੰਨੀ ਦੇਰ ਤੱਕ ਗੱਲ ਕੋਈ ਨਹੀਂ ਬਣਦੀ ਜੋ ਸਰਸ ਕੰਨਾ ਚੋਏ ਕੋਈ ਸ਼ੱਕ ਨਹੀਂ ਦੁਕਾਨ ਦਾ ਸਾਰਾ ਵਾਤਾਵਰਨ ਚੇਂਜ ਹੋ ਜਾਏਗਾ ਜਿੱਥੇ ਬਾਣੀ ਚੱਲਦੀ ਰਹੇ ਪਰ ਜੇ ਆਪਾਂ ਦੁਕਾਨ ਤੇ ਬੈਠੇ ਆ ਮੰਨ ਲਓ ਗਰਾਹਕ ਨਹੀਂ ਆਇਆ ਤੇ ਮਿੰਟ ਸਾਨੂੰ ਮਿਲ ਗਏ ਨੇ 5 ਗੁਰਮਖੋ 5 ਮਿੰਟ ਹੀ ਕੇਵਲ ਗੁਰੂ ਗੁਰੂ ਜਪ ਲੋ 5-5 ਮਿੰਟ ਗੁਰੂ ਗੁਰੂ ਜਪਦੇਣ ਦੁਕਾਨ ਤੇ ਬੈਠੇ ਕਿੰਨਾ ਸਮਾਂ ਬੰਦਗੀ ਕਰਨ ਦਾ ਹੋ ਜਾਏਗਾ ਫਿਰ ਉੱਥੇ ਗੁਰੂ ਵਰਤਾਏਗਾ ਕਿਰਪਾ ਇੱਥੇ ਮਹਾਰਾਜ ਜੀ ਨੇ ਕਿਹਾ ਅਸੀਂ ਨਾਮ ਦਾ ਵਪਾਰ ਕੀਤਾ ਸਵਾਸਾਂ ਦੀ ਪੂੰਜੀ ਨਾਲ ਹਮ ਤਨਵੰਤ ਭਾਗੜ ਸਚ ਨਾਹੀਂ ਅਸੀਂ ਭਾਗਾਂ ਵਾਲੇ ਬਣ ਗਏ ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਵਪਾਰ ਸਾਰੇ ਮਹਾਂਪੁਰਖਾਂ ਕੀਤਾ ਅਸੀਂ ਸ਼ੁਰੂਆਤ ਕਰੀਏ ਕਬੀਰ ਸਾਹਿਬ ਨੇ ਵਪਾਰ ਕੀਤਾ ਉਹਨਾਂ ਨੇ ਸ਼ਬਦ ਵਰਤੇ ਉਹਨਾਂ ਪ੍ਰਾਤਨ ਸ਼ਬਦ ਵਰਤੇ ਆ ਜੀ ਮਨ ਕਰ ਬੈਲ ਸੁਰਤ ਕਰ ਪੰਡਾ ਗਿਆਨ ਗੌਣ ਪਰ ਡਾਰੀ ਕਹਿਤ ਕਬੀਰ ਸੁਨੋ ਰੇ ਸੰਤੋ ਨਿਭਿ ਖੇ ਬਹਮਾਰੀ ਮਨ ਕਰ ਬੈਲ ਅਸੀਂ ਆਪਣੇ ਮਨ ਨੂੰ ਬਲਦ ਬਣਾ ਦਿੱਤਾ ਤੇ ਜਿਹੜਾ ਬੰਦਾ ਬੈਲ ਤੇ ਵਪਾਰ ਕਰਦਾ ਉਹ ਬੈਲ ਦੇ ਨੱਕ ਵਿੱਚ ਨਕੇਲ ਪਾ ਕੇ ਰੱਖਦਾ ਕਿ ਨੂੰ ਆਪਾਂ ਕਹਿੰਦੇ ਨੱਥ ਮਾਰੀ ਉਹ ਨੱਥ ਮਾਰ ਕੇ ਨਕੇਲ ਪਾ ਕੇ ਰੱਸੀ ਹੱਥ ਵਿੱਚ ਆਪਣੇ ਰੱਖਦਾ ਕਹਿੰਦੇ ਨੇ ਪ੍ਰਮਾਤਮਾ ਤੂੰ ਕਿਰਪਾ ਕੀਤੀ ਮਨ ਦੇ ਨੱਕ ਵਿੱਚ ਤੇਰੇ ਹੁਕਮ ਦੀ ਨਕੇਲ ਪਾ ਦਿੱਤੀ ਤੇ ਰੱਸਾ ਮੈਂ ਆਪਣੇ ਹੱਥ ਜੀ ਨਹੀਂ ਪਕੜਿਆ ਤੇਰੇ ਹੱਥ ਵਿੱਚ ਬਕੜਾ ਦਿੱਤਾ ਮਨ ਬੈਲ ਹੈ ਇਹਨੇ ਅਟਕਣਾ ਲਖੀ ਸੁਰਤ ਕਰ ਪੈਂਦਾ ਯਾਦ ਰੱਖੋ ਕੱਲੀ ਬਾਹਰ ਦੀ ਸੜਕ ਨਹੀਂ ਸੁਰਤ ਵੀ ਇੱਕ ਰਸਤਾ ਹੈ ਜਿਹੜਾ ਪ੍ਰਮਾਤਮਾ ਦੇ ਘਰ ਤੱਕ ਲੈ ਜਾਂਦਾ ਇਹ ਤਨਵਾਰਡ ਐਵੇਂ ਨਹੀਂ ਬਣ ਗਏ ਮਨ ਕਰ ਬੈਲ ਸੁਰਤ ਕਰ ਪੈਂਡਾ ਗਿਆਨ ਗੋਨ ਪਰ ਡਾਰੀ ਬਲ ਤੇ ਉੱਤੇ ਜਿਹੜੀ ਛੱਟ ਲੱਦੀ ਏ ਉਹ ਤੇਰੇ ਸ਼ਬਦ ਰੱਬੀ ਗਿਆਨ ਦੀ ਲੱਦੀ ਹੈ ਕਹਿਤ ਕਬੀਰ ਸੁਨੋਰੇ ਸੰਤੋ ਨਿਭੀ ਖੇਪ ਹਮਾਰੀ ਕਿਨਨ ਮੇਰਾ ਵਪਾਰ ਸਿਰੇ ਲੱਗ ਗਿਆ ਇਹ ਸ਼ਬਦ ਸ਼ੁਰੂ ਹੁੰਦਾ ਕਿ ਕਿਨ ਜੀ ਕਿਨ ਕੀ ਬੰਸਿਆ ਕਾਂਸੀ ਤੰਬਾ ਹਮ ਤਨਵੰਦ ਭਾਗੜ ਸਜਣਾ ਕਿਨ ਕੀ ਬੰਜਿਆ ਕਾਂਸੀ ਤੰਬਾ ਕਿਨ ਕੀ ਲੌਂਗ ਸਪਾਰੀ ਕਿਸੇ ਨੇ ਮੈਟਲ ਦਾ ਵਪਾਰ ਕੀਤਾ ਆ ਭਾਂਡੇ ਵਿੱਚ ਪਿੱਤਲ ਵੇਚਿਆ ਸੋਨਾ ਵੇਚਿਆ ਬੇਨਤੀ ਕਰਾਂ ਤਾਂਬਾ ਵੇਚਿਆ ਲੋਹਾ ਵੇਚਿਆ ਕਿਸੇ ਨੇ ਪੰਸਾਰੀ ਦਾ ਕੰਮ ਕੀਤਾ ਲੌਂਗ ਸਪਾਰੀਆਂ ਵਿੱਚ ਕਿਹਨੀ ਬਨਜਿਆ ਕਾਂਸੀ ਤਾਂਬਾ ਕਿਨ ਕੀ ਲੌਂਗ ਸਪਾਰੀ ਸੰਤੋ ਬਨਜਿਆ ਨਾਮ ਗੋਬਿੰਦ ਦਾ ਐਸੀ ਖੇਬ ਹਮਾਰੀ ਹਰ ਕੇ ਨਾਮ ਕੇ ਵਪਾਰੀ ਖਮ ਤਨਵੰਦ ਭਾਗੜ ਸਚਨਾ ਹਰ ਕੇ ਨਾਮ ਕੇ ਵਪਾਰੀ ਹੀਰਾ ਹੱਥ ਚੜਿਆ ਨਿਰਮੋਲਕ ਛੁੱਟ ਗਈ ਸੰਸਾਰੀ ਕਿਸੇ ਨੇ ਲਾਉਂ ਕਿਸੇ ਨੇ ਕਪੜਾ ਕੁਝ ਖਰੀਦਿਆ ਕਬੀਰ ਸਾਹਿਬ ਕਹਿੰਦੇ ਨੇ ਰੱਬ ਦੇ ਪਿਆਰਿਓ ਮੈਂ ਨਾਮ ਦੀ ਹੀਰੇ ਦਾ ਵਪਾਰ ਕੀਤਾ ਉਹ ਵੀ ਤਣਾੜ ਨੇ ਪਰ ਜੇ ਸ਼ਰੀਰਕ ਤੌਰ ਤੇ ਦੇਖੋ ਘਰ ਚ ਰੋਟੀ ਦੀ ਪ੍ਰੋਬਲਮ ਹੈ ਫਿਰ ਬੇਨਤੀ ਸੁਣੋ ਉਹ ਕਰੇ ਨਾ ਹਰ ਕੇ ਨਾਮ ਕੇ ਵਪਾਰੀ ਹੀਰਾ ਹੱਥ ਚੜਿਓ ਨਿਰਮੋਲਕ ਛੁੱਟ ਗਈ ਸੰਸਾਰੀ ਪਰ ਘਰ ਚ ਇੰਨੀ ਮੁਸ਼ਕਲ ਹੈ ਦੋ ਸਿਰ ਮੰਗੂ ਚੂਨਾ ਪਾਓ ਕੀ ਹੋ ਸੰਗ ਲੂਨਾ ਅਧ ਸਿੰਘ ਮੰਗੂ ਦਾਲੇ ਮੋਕੋ ਦੋਨੋ ਵਕਤ ਜਵਾਲੇ ਖਾਟ ਮੰਗੂ ਚੋਪਾਈ ਸਰਹਾਨਾ ਅਵਰ ਤਲਾਈ ਸਰੀਰਕ ਤੌਰ ਤੇ ਗਰੀਬੀ ਖੰਡਾਂਦਾ ਹੋਇਆ ਆਤਮਿਕ ਤੌਰ ਤੇ ਤਣਾਡ ਹੋਇਆ ਪੁਰਸ਼ ਸਾਰੀ ਸ੍ਰਿਸ਼ਟੀ ਦਾ ਬਾਦਸ਼ਾਹ ਬਣ ਜਾਂਦਾ ਹੈ ਸਰੀਰਕ ਤੌਰ ਤੇ ਅਮੀਰੀ ਖੰਡਾਂਦਾ ਹੋਇਆ ਸਾਰੀ ਸ੍ਰਿਸ਼ਟੀ ਦਾ ਰਾਜਾ ਜਿਹੜਾ ਨਾਮ ਤੋਂ ਸਖਣਾ ਪਿਆਰਿਓ ਦੇ ਵਰਗਾ ਦੁਨੀਆ ਚ ਭਿਖਾਰੀ ਹੀ ਕੋਈ ਉਨਾ ਸ਼ਬਦ ਵਰਤੇ ਕਿ ਮੈਂ ਤਨਵਾਢਾ ਖਾਂ ਮੈਂ ਤਨਵੰਤ ਖਾਂ ਆਓ ਪੁੱਛੀਏ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਉਹ ਕਹਿੰਦਾ ਮੈਂ ਵੀ ਤਨਵਾਨ ਹੋ ਗਿਆ ਮਾਈ ਹਜ਼ੂਰ ਦਾ ਬਚਨ ਕਹੇ ਮਾਈ ਮੈਂ ਧਨ ਪਾਇਓ ਹਰਨਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਮਾ ਹਮ ਤਨਵੰਤ ਮਾ ਮੈਨੂੰ ਨਾਮ ਤਨ ਮਿਲਿਆ ਹੈ ਮਾਈ ਮੈਂ ਧਨ ਪਾਇਓ ਹਰਨਾ ਮਨ ਮੇਰੋ ਧਾਮਨ ਤੇ ਛੁਟਿਓ ਕਰ ਬੈਠੋ ਬਿਸ਼ਰਾਮ ਮੇਰਾ ਮਨ ਸੱਚੀ ਮੁੱਚੀ ਭਟਕਣਾ ਤੋਂ ਮੁਕਤ ਹੋ ਗਿਆ ਭਾਗਾ ਵਾਲਾ ਹੋ ਗਿਆ ਮੈਂ ਬਿਲਕੁਲ ਬਿਸ਼ਰਾਮ ਵਿੱਚ ਪੂਰਨ ਤੌਰ ਤੇ ਟਿਕ ਗਿਆ ਮਹਾਰਾਜ ਕਹਿੰਦੇ ਸੀ ਵੀ ਧਨਵੰਤ ਹੋ ਗਿਆ ਗੁਰੂ ਅਰਜੁਨ ਦੇਵ ਨੂੰ ਪੁੱਛੋ ਕਹਿੰਦੇ ਨੇ ਹਰ ਤਨ ਜਾਪ ਹਰ ਤਨ ਤਾਪ ਹਰ ਤਨ ਭੋਜਨ ਪਾਇਆ ਨਿਮਖ ਨਾ ਬਿਸਰੋ ਮਨ ਤੇ ਖਰਾਰ ਸਾਧ ਸੰਗਤ ਮੈਂ ਪਾਇਆ ਮਾਈ ਖਾਟ ਆਇਓ ਘਰ ਪੂਤਾ ਵੈਗਰੂ ਕਿਦਾ ਵੱਡਾ ਮਾਣ ਹੋਵੇਗਾ ਇਸ ਦੌਲਤ ਮਾਈ ਖਾਂਟ ਆਇਓ ਕਰਪੂਤਾ ਹਰ ਤਨ ਚਲਤੇ ਹਰ ਤਨ ਵੈਸੇ ਹਰ ਤਨ ਜਾਗਤ ਸੂਤਾ ਮਾ ਲੋਕਾਂ ਦੇ ਪੁੱਤ ਵੀ ਵਪਾਰ ਕਰਦੇ ਆ ਮੈਂ ਵੀ ਵਪਾਰ ਕਰਕੇ ਆਇਆ ਆ ਦੇਖ ਜੋ ਕੋਈ ਤੇਰਾ ਪੁੱਤ ਕਮਾ ਕੇ ਆਇਆ ਇਹ ਤਾਂ ਮਰਨ ਤੋਂ ਬਾਅਦ ਵੀ ਕਦੀ ਸਾਥ ਨਹੀਂ ਛੱਡਦਾ ਮਹਾਰਾਜ ਜੀ ਨੇ ਕਿਹਾ ਸੀ ਤਨਵੰਤ ਕਬੀ ਰਵਦਾਸ ਸਾਹਿਬ ਜੋੜੇ ਗੰਢਣ ਦਾ ਕੰਮ ਕਰਦੇ ਹਨ ਜੀ ਸਾਰੇ ਆਪਾਂ ਪੜਨੇ ਉਹਨਾਂ ਦੀ ਬਾਣੀ 'ਚ ਮੇਰੀ ਜਾਤ ਕੁੱਟ ਬੰਡ ਲਾ ਢੋਰ ਢਵੰਤਾ ਨਿਤੈ ਬਨਾਰਸੀ ਆਸ ਪਾਸਾ ਪਰ ਕਿਤੇ ਤੁਸੀਂ ਸੁਣਿਆ ਵੀ ਭਗਤ ਰਵਦਾਸ ਸਾਹਿਬ ਦਾ ਬਿਜ਼ਨਸ ਚੱਲਦਾ ਸੀ ਭਾਈ ਸਾਹਿਬ ਨੇ ਕਿਹਾ ਪਾਣਾ ਗੰਡਾ ਗੰਡੇ ਰਾਗ ਚ ਕੁਲਾ ਧਰਮ ਟੋਏ ਢੋਰ ਸਮੇਟਾ ਰਸਤੇ ਚ ਬੈਠਾ ਜੁੱਤੀਆਂ ਗੰਡ ਰਿਆ ਮਹਾਪੁਰਖ ਸੱਚੇ ਵੇ ਸੱਚੀ ਸੂਚੀ ਕਿਰਤ ਕੋਈ ਵੀ ਮਾੜੀ ਨਹੀਂ ਹੁੰਦੀ ਪਰਮਾਤਮਾ ਦੀ ਬਖਸ਼ਿਸ਼ ਹੋਵੇ ਬ੍ਰह्म ਗਿਆਨੀ ਚੰਮ ਨੂੰ ਖੱਤ ਲਾਵੇ ਤੇ ਉਹਦੇ ਵਿੱਚ ਵੀ ਬਖਸ਼ਿਸ਼ ਵਰਤਦੀ। ਪਰਉਸ਼ ਗੁਰਮਖ ਨੇ ਮਹਾਪੁਰਖ ਨੇ ਕਿਹਾ ਹਾਂ ਇੱਕ ਥਾਂ ਤੇ ਉਹਨਾਂ ਬਾਣੀ ਚ ਕਿਹਾ ਮੈਂ ਚਮਾਰ ਨਹੀਂ। ਬਾਕੀ ਸਭ ਥਾਂ ਤੇ ਵਰਤਿਆ। ਮੈਂ ਚਮਾਰ ਖਾਂ ਕਹਿ ਰਵਦਾਸ ਚਮਾਰ। ਇੱਕ ਥਾਂ ਕਿਹਾ ਚਮਰੱਟਾ ਗਾਂਠ ਨਾ ਜਾਣੀ। ਸਭ ਲੋਕ ਠਾਵੈ ਪਨ ਕੀ। ਕਹਿੰਦੇ ਨੇ ਲੋਕੀ ਜੁੱਤੀਆਂ ਗੰਢਾਂ ਤੇ ਲੱਗਿਆ ਮੈਂ ਤਾਂ ਕਦੀ ਗੰਡਾ ਹੀ ਕੋਈ ਨਹੀਂ। ਇਹਦੇ ਅਰਥ ਭਾਵੇਂ ਟੀਕਾਕਾਰਾਂ ਨੇ ਉਡਾਰੀਆਂ ਬੜੀਆਂ ਮਾਰੀਆਂ ਕਹਿੰਦੇ ਨੇ ਲੋਕ ਚਾਹੁੰਦੇ ਨੇ ਜੁੱਤੀ ਚਾਰ ਦਿਨ ਹੋਰ ਟਾਂਕੇ ਲੱਗ ਜਣ ਨਿਕਲ ਜਾ ਨਿਕਲ ਜਾ ਕਹਿਣ ਲੱਗੇ ਲੋਕ ਇਸ ਦੇਹ ਨੂੰ ਟਾਂਕੇ ਲਾ ਕੇ ਗੰਧਨ ਤੇ ਲੱਗਿਆ ਮੈਂ ਇਹ ਦੇਹ ਅਧਿਆਸ ਵਿੱਚ ਕਦੀ ਪਿਹਾਈ ਪਰ ਜਿਹੜਾ ਬਚਨ ਉਹ ਨਾ ਕਿਹਾ ਉਹ ਨਾ ਕਿਹਾ ਲੋਕੋ ਮੈਂ ਬੈਠਾ ਝੋਪੜੀ ਚਾਂ ਮੈਂ ਸ਼ੁਰੂਆਤ ਕੀਤੀ ਸੀ ਖਰ ਰਾਸ ਮੇਰੀ ਮਨਵਣ ਜਾ ਰਾਂ ਝੋਪੜੀ ਚ ਬੈਠਾ ਵਪਾਰੀ ਬਣ ਗਿਆ ਉਹ ਸ਼ਬਦ ਹੈ ਜੀ ਗੁਰੂ ਗ੍ਰੰਥ ਸਾਹਿਬ ਦਾ ਕਟ ਅਵਕਟ ਡੂਗਰ ਘਣਾ ਇੱਕ ਨਿਰਗੁਣ ਬੈਲ ਹਮਾਰ ਰਮਈਏ ਸੋ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ ਕੋ ਬਨਜਾਰੋ RAM ਕੋ ਮੇਰਾ ਟਾਂਡਾ ਲਾ ਦਿਆ ਜਾਏ ਰੇ ਗੁਰਮੁਖੋ ਆ ਬਪਾਨ ਕਿੰਨੇ ਹੈ ਕੋਈ ਵਪਾਰੀ ਬਨਾਰਸ ਚ ਖਲੋਤਾ ਮਾਹਪੁਰ ਕਹਿ ਰਿਆ ਕੋਈ ਖੈ ਵਪਾਰੀ ਕਿ ਜਿਹੜਾ ਮੇਰੇ ਗੱਡੇ ਦੇ ਨਾਲ ਆਪਣਾ ਟਾਂਡਾ ਦਾ ਲਵਜੀ ਅਰਥੰ ਦਾ ਗੱਡਾ ਜਿਹੜਾ ਮੇਰੇ ਗੱਡੇ ਨਾਲ ਆਪਣੇ ਗੱਡੇ ਨੂੰ ਲਾ ਤੁਰੇ ਕਹਿੰਦੇ ਲੋਕੋ ਦੇਖੋ ਰਸਤਾ ਬੜਾ ਪਹਾੜੀ ਹੈ ਪਰ ਮੈਂ ਆਪਣਾ ਗੱਡਾ ਲੱਦ ਕੇ ਤੋਰ ਦਿੱਤਾ ਉਹ ਕੀ ਸੀ ਉਹ ਨਾਮ ਦਾ ਵਾਰਸ਼ ਕਟ ਆਵਕਰ ਡੂਗਰ ਕਣਾ ਇੱਕ ਨਰਗੁਣ ਬੈਲ ਹਮਾਰ ਰਮਈਏ ਸੋ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ ਕੋ ਬਨਚਾਰੋ RAM ਕੋ ਮੇਰਾ ਟਾਂਡਾ ਲਾਦਿਆ ਜਾਇ ਰੇ ਅੱਗੇ ਹੈ ਹੋਂ ਬਨਚਾਰੋ RAM ਕੋ ਸਹਿਜ ਕਰੂੰ ਵਪਾਰ ਮੈਂ ਰਾਮ ਨਾਮ ਤਨ ਲਾਦਿਆ ਵਿਖਲਾਦੀ ਸੰਸਾਰ ਹੈ ਤਾਂ ਸ਼ੀਰ ਗੱਡੇ ਕਹਿੰਦੇ ਨੇ ਮੈਂ ਨਾਮ ਤਨ ਲੱਡਿਆ ਲੋਕਾਂ ਨੇ ਸਿਰਫ ਤੇ ਸਿਰਫ ਕੇਵਲ ਵਕਾਰਾਂ ਦੀ ਸਵਾ ਲੱਦੀ ਜ਼ਹਿਰ ਲੱਦੀ ਮੈਂ ਰਾਮ ਨਾਮ ਤਨ ਲਾਦਿਆ ਵਿਖਲਾਦੀ ਸੰਸਾਰ ਹੁਣ ਅਗਲੀ ਧੋਕੇ ਜਦੋਂ ਤੁਸੀਂ ਵਪਾਰ ਕਰਦੇ ਹੋ ਕੋਈ ਚੀਜ਼ ਲੈਂਦੇ ਹੋ ਆਹ ਵਪਾਰੀ ਬੇਟੋ ਟੈਕਸ ਬੜੇ ਲੱਗਦੇ ਚਲੋ ਕਈ ਥਾਵਾਂ ਦੇ ਹੁਣ ਤਾਂ ਚੁੰਗੀ ਨਹੀਂ ਚੁੰਗੀ ਵੀ ਲੱਗਦੀ ਸੀ ਹੁਣ ਦੂਜੇ ਤਰੀਕੇ ਨਾਲ ਲੈਂਦੇ ਆ ਪੈਸੇ ਤਾਂ ਲੈਂਦੇ ਆ ਟੈਕਸ ਲੱਗਦੇ ਆ ਕਿੰਨੇ ਦੁਨੀਆ ਦੇ ਖਰ ਵਪਾਰੀ ਨੂੰ ਕੋਈ ਨਾ ਕੋਈ ਟੈਕਸ ਜ਼ਰੂਰ ਲੱਗਦਾ ਹੈ ਕਹਿਣ ਲੱਗੇ ਰੋਹਾਨੀਅਤ ਵੀ ਜਿਹੜਾ ਟੈਕਸ ਲਾਣ ਵਾਲਾ ਨਾ ਜਿੰਦ ਨੂੰ ਟੈਕਸ ਸਰਕਾਰਾਂ ਨਹੀਂ ਲਾਂਦੀਆਂ ਜਿੰਦ ਨੂੰ ਟੈਕਸ ਚਮਦੂਤ ਲਾਂਦਾ ਹੈ ਧਰਮ ਰਾਜ ਲਾਂਦਾ ਹੈ ਰਵਦਾਸ ਸਾਹਿਬ ਕਹਿੰਦੇ ਨੇ ਉਹ ਚਮਦੂਤ ਉਹ ਚਿੱਤਰ ਗੁਪਤ ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਟੈਕਸ ਲਾਏ ਮੇਰਾ ਗੱਡਾ ਭਰ ਕੇ ਚੱਲਿਆ ਹੈ ਨਾਮ ਦਾ ਜੇ ਤੁਹਾਡੇ ਜੁਰਤੇ ਤੇ ਮੈਨੂੰ ਕਰ ਲਾ ਕੇ ਦੇਖੋ ਕਿਉਂਕਿ ਜਿਹੜਾ ਮੈਂ ਧਨ ਇਕੱਠੇ ਇਹਦੇ ਉੱਤੇ ਕਰ ਵੀ ਕੋਈ ਨਹੀਂ ਲਾ ਸਕਦਾ ਉਹ ਸ਼ਬਦ ਨੇ ਜੀ ਉਰਵਾਰ ਪਾਰ ਕੇ ਦਾਨੀਆਂ ਉਰਵਾਰ ਦਾ ਅਰਥ ਲੋਕ ਪਰਲੋਕ ਦਾਨੀਆਂ ਦਾ ਅਰਥ ਸਮਝਣ ਵਾਲਾ ਜਾਣਨ ਵਾਲਾ ਇਹ ਦਾ ਅਰਥ ਧਰਮਰਾਜ ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ ਜੋ ਮੇਰੇ ਬਾਦੇ ਤੂੰ ਪੇਪਰ ਲਿਖਣੇ ਜੋ ਮਰਜ਼ੀ ਭਰ ਦੇ ਮੈਂ ਤੈਨੂੰ ਠੋਕ ਦਿਆਂਗਾ ਟੈਕਸ ਆ ਕਰ ਦਿਆਂਗੇ ਇਸ ਤਰੀਆਂ ਨਾ ਜੀ ਕਲਮ ਦੀ ਕਰਹਾਮਾਤੀ ਚੱਲਦੀ ਸਾਰੀ ਇੱਥੇ ਉਹ ਕਹਿੰਦੇ ਨੇ ਜੋ ਤੇਰੀ ਮਰਜ਼ੀ ਲਿਖ ਤੇਰੇ ਲਿਖੇ ਦੀ ਕੋਈ ਕੀਮਤ ਨਹੀਂ ਪੈਣੀ ਜਿੰਨੇ ਮਰਜ਼ੀ ਵਈਆਂ ਖਾਤੇ ਕਾਲੇ ਕਰ ਲੈ ਕਿਉਂਕਿ ਜਿਹੜਾ ਮੈਂ ਧਨ ਖੱਟਿਆ ਇਹਦੇ ਉੱਤੇ ਕੋਈ ਟੈਕਸ ਚੱਲਦਾ ਹੀ ਨਹੀਂ ਫਿਰ ਬੇਨਤੀ ਹੈ ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ ਮੋਈ ਜਮ ਡੰਡ ਨਾ ਲੱਗਈ ਤਜੀਲੇ ਸਰਬਜਾਲ ਜੈਸਾ ਰੰਗ ਸੁੰਭ ਕਾ ਤੈਸਾ ਇਹ ਸੰਸਾਰ ਮਹਾਰਾਜ ਕਹਿੰਦਿਆ ਮੇਰੇ ਰਮਈਏ ਰੰਗ ਮਜੀਠ ਕਾ ਕਹਿ ਰਵਦਾਸ ਜੀ ਕੱਲਾ ਟੈਕਸੀ ਨਹੀਂ ਗੁਰਮਖੋ ਜਿਹੜਾ ਨਾਮ ਇਕੱਠਾ ਕਰਦੇ ਆ ਨਾ ਬਾਡੀ ਸ਼ਮਸ਼ਾਨ ਘਾੜ ਛੜੇਗੀ ਬਾਡੀ ਨੇ ਜਿਹੜਾ ਨਾਮ ਤਨ ਇਕੱਠਾ ਕੀਤਾ ਉਹ ਕੋਈ ਨਹੀਂ ਸਕਦਾ ਹੱਡ ਆਏ ਨੇ ਪਾਣੀ ਚ ਸ਼ਰੀਰ ਗਲ ਸਕਦਾ ਰੁੜ ਸਕਦਾ ਪਰ ਸ਼ਰੀਰ ਨਾਲ ਜਪੇ ਕੋਈ ਨਾਮ ਨੇ ਪਾਣੀ ਚ ਨਹੀਂ ਡੁੱਬਨਾ ਸਾਡੇ ਇਕੱਠੀ ਦੌਲਤ ਨੂੰ ਕੋਈ ਚੋਰ ਉਚੱਕਾ ਲੁਟੇਰਾ ਲੁੱਟ ਸਕਦਾ ਹੈ ਪਿਆਰਿਓ ਨਾਮੈਸੀ ਦੌਲਤ ਹੈ ਸੱਕਾ ਪੁੱਤਰ ਵੀ ਅੱਡੀ ਤਖਤੀ ਦਾ ਜੋਰ ਲਾ ਲੈ ਸੱਕਾ ਪੁੱਤਰ ਵੀ ਹਿੱਸਾ ਨਹੀਂ ਵੰਡਾ ਸਕਦਾ ਹਾ ਆਪਣੀ ਮਰਜ਼ੀ ਨਾਲ ਕੋਈ ਦੇਦਾ ਗੁਰਮ ਕੋਟ ਉਧਾਰ ਦਾ ਭਾਈ ਦੇ ਨਾਮੈ ਇੱਕ ਕਣੀ ਮਹਾਰਾਜ ਜੀ ਨੇ ਸ਼ਬਦ ਵਰਤਿਆ ਅਗਨ ਦਾ ਦਹਿ ਹਮ ਤਨਵੰਤ ਸਿਰ ਮ ਇੱਕੋ ਤੁਖ ਤੇ ਮਰਜ ਕੀਤੀ ਗੁਰੂ ਅਰਜੁਨ ਦੇਵ ਕਹਿੰਦਾ ਮੇਰੇ ਤੋਂ ਵੱਡਾ ਅਮੀਰ ਕਿਹੜਾ ਓਏ ਜਿਹਦੇ ਪਿਓ ਦਾਦੇ ਨਾ ਕੋਈ ਦੇ ਗਏ ਅਗਨ ਦਾ ਦਹਿ ਪਵਨ ਨਹੀਂ ਮਗਨੇ ਤਸਕਰ ਨੀਰ ਨਾ ਆਵੇ ਤਸਕਰ ਨੀਰ ਨਾ ਜਾਵੇ ਰਾਮ ਨਾਮ ਧਨ ਕਰ ਸੰਚੌਨੀ ਸੋ ਤਨ ਕਤ ਗੀਣਾ ਜਾਵੇ ਹਮਰਾ ਤਨ ਮਾਧੋ ਗੋਬਿੰਦ ਧਰਨੀ ਤਰ ਇਹ ਹੈ ਸਾਰ ਤਨ ਕਹੀ ਹੈ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲੇਖ ਅਗੇ ਨੂੰ ਸਾੜਦੀ ਨਹੀਂ ਉਹ ਚੱਕਾ ਇਹਨੂੰ ਚੁੱਕ ਨਹੀਂ ਸਕਦਾ ਚੋਰ ਲਿਜਾ ਨਹੀਂ ਸਕਦਾ ਇਸ ਨੂੰ ਧੰਨ ਨੂੰ ਕੋਈ ਸੰਨ ਵੀ ਨਹੀਂ ਲਾ ਸਕਦਾ ਭਗਤ ਜੀ ਕਹਿੰਦੇ ਆ ਮੈਂ ਇਹ ਨਾਮ ਧੰਨ ਇਕੱਠਾ ਕੀਤਾ ਹੈ ਫਿਰ ਦੇਖੋ ਜਿੱਥੋਂ ਸ਼ੁਰੂਆਤ ਕੀਤੀ ਸੀ ਪਰਮਾਰਥ ਵਾਲਾ ਪਦਾਰਥ ਵਾਲੇ ਨੂੰ ਸੰਬੋਧਨ ਕਰ ਗਏ ਚਬਦ ਮੈਂ ਤਾਂ ਲਿਆ ਹੈ ਕਿ ਪਿਓ ਦਾਦੇ ਦੇ ਖਜ਼ਾਨੇ ਵੱਲ ਅਸੀਂ ਆਉਣਾ ਤੇ ਨਾਮ ਤੋਂ ਬਿਨਾਂ ਬਾਣੀ ਆਉਣੀ ਕੋਈ ਨਹੀਂ ਸੀ ਅਸੂਰ ਨੇ ਉੱਤੇ ਪਰਮਾਰਥ ਕਮਾਣ ਵਾਲੇ ਨੇ ਪਦਾਰਤ ਵਾਲੇ ਨੂੰ ਸੰਬੋਧਨ ਕੀਤਾ ਕਹਿਣ ਲੱਗੇ ਕਹਿਤ ਕਬੀਰ ਮਦਨ ਕੇ ਮਾਤੇ ਖਿਰਦੇ ਦੇਖ ਵਿਚਾਰੀ ਉਹ ਟਕਿਆਂ ਦਾ ਹੰਕਾਰ ਕਰਨ ਵਾਲਿਆ ਦੇਖ ਤੂੰ ਕਰ ਲੱਖ ਕੋਟ ਅਸਵ ਹਸਤੀ ਹਮ ਕਰ ਇੱਕ ਮੁਗਾਰੀ ਫਿਰ ਨਾ ਦੁ ਤੁਕਾ ਨੂੰ ਸੁਣੋ ਕਹਿੰਦੇ ਨੇ ਦੁਨੀਆਂ ਦੇ ਨਸ਼ੇ ਵਿੱਚ ਚੂਰ ਕੋਈ ਬੰਦੇ ਹੰਕਾਰ ਦੇ ਨਸ਼ੇ ਵਿੱਚ ਚੂਰ ਕੋਈ ਬੰਦੇ ਆਪਣੇ ਖਿਰਦੇ ਚ ਦੇਖ ਮੇਰੇ ਪਹਿਰਾ ਚ ਪਾਣ ਲਈ ਜੁੱਤੀ ਕੋਈ ਨਹੀਂ ਤੇਰੇ ਘਰ ਵਿੱਚ ਚਰਨ ਵਾਸਤੇ ਰੱਥ ਨੇ ਮੇਰੇ ਘਰ ਵਿੱਚ ਚੰਗੇ ਮੰਜੇ ਵੀ ਕੋਈ ਨਹੀਂ ਤੇਰੇ ਘਰ ਵਿੱਚ ਕੀਮਤੀ ਪਲੰਗ ਨੇ ਮੇਰੇ ਘਰ ਵਿੱਚ ਕਈ ਵਾਰੀ ਦਾਣੇ ਭੁੰਨ ਕੇ ਚੱਪ ਕੇ ਗੁਜ਼ਾਰਾ ਕਰਨਿਆ ਤੇਰੇ ਘਰ ਵਿੱਚ 36 ਪ੍ਰਕਾਰ ਦੇ ਭੋਜਨ ਨੇ ਮੇਰੇ ਘਰ ਦੇ ਵਿੱਚ ਬੱਕਰੀ ਤੱਕ ਨਹੀਂ ਪਰ ਤੇਰੇ ਘਰ ਵਿੱਚ ਖਾਤੀ ਘੋੜੇ ਨੇ ਫਰਕ ਇੰਨਾ ਹੈ ਪਦਾਰਤ ਵੀ ਜੁੜੇ ਕੋਈ ਬੰਦੇ ਤੂੰ ਜੋ ਕੁਝ ਮਰਜ਼ੀ ਇਕੱਠਾ ਕਰ ਲੈ ਤੇਰੇ ਘਰ ਵਿੱਚ ਪਦਾਰਥਾਂ ਦੇ ਢੇਰ ਲੱਗੇ ਪੈ ਨੇ ਮੇਰੇ ਘਿਰਦੇ